ਅਸੀਂ ਇਸ ਟਾਈਮ ਖਨੌਰੀ ਬਾਰਡਰ ਤੇ ਬੈਠੇ ਹੋਏ ਹਾਂ, ਜਿਹੜਾ 13 ਫਰਵਰੀ ਤੋਂ ਲਗਾਤਾਰ ਅੰਦੋਲਨ ਚੱਲ ਰਿਹਾ ਇੱਥੇ, ਅੱਜ 228 ਦਿਨਾਂ 'ਚ ਪਹੁੰਚ ਗਿਆ। ਪਿਛਲੀ 25 ਤਰੀਕ ਨੂੰ ਇੱਕ ਨੌਜਵਾਨ ਗੁਰਮੀਤ ਸਿੰਘ ਇੱਥੇ ਟਰਾਲੀ ਦੇ ਨਾਲ ਹੀ ਆਪਣੀ ਆਤਮ ਹੱਤਿਆ ਕਰ ਲੈਂਦਾ ਵਾ। ਉਹਦਾ ਜਿਹੜਾ ਸਰੀਰ ਵਾ, ਉਹ ਸਮਾਣੇ ਸਿਵਲੀਅਨ ਹਸਪੀਟਲ 'ਚ ਪਿਆ ਵਾ, ਅਜੇ ਤੱਕ ਪੋਸਟਮਾਰਟਮ ਨਹੀਂ ਹੋਇਆ ਤੇ ਸਰਕਾਰ ਕੋਈ ਗੱਲ ਨਹੀਂ ਸੁਣ ਰਹੀ, ਕਿਉਂਕਿ ਉਹ ਸਿਸਟਮ ਤੋਂ 7-8 ਮਹੀਨੇ ਤੋਂ ਇੱਥੇ ਬੈਠਾ ਸੀ ਔਰ ਦੁਖੀ ਹੋ ਕੇ ਉਹਨੇ ਆਪਣੀ ਜੀਵਨ ਲੀਲਾ ਖਤਮ ਕੀਤੀ ਆ। ਕਿਸੇ ਦਾ ਜੀਅ ਨਹੀਂ ਕਰਦਾ। ਤੇ ਇਸ ਕਰਕੇ ਸਾਡੇ ਨਾਲ ਬਾਬਾ ਦਰਸ਼ਨ ਸਿੰਘ ਜੀ ਦਾਸੂਵਾਲ ਤੋਂ ਪਹੁੰਚੇ ਹੋਏ ਆ। ਬਾਬਾ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਬਾਬਾ ਜੀ, ਕੀ ਕਹਿਣਾ ਚਾਹੁੰਦੇ ਹੋ ਜਿਹੜੇ ਨੌਜਵਾਨ ਦੀ ਇੱਥੇ ਮੌਤ ਹੋਈ ਆ?
ਉਹ ਤਾਂ ਭਾਈ ਇੱਕ ਤਾਂ ਦੁਖੀ ਹਿਰਦੇ ਨਾਲ ਹੀ ਆਪਾਂ ਜਿਹੜਾ ਭਜਨ ਕਰਦੇ ਹਾਂ, ਦੁਖੀ ਹਿਰਦੇ ਨਾਲ ਭਜਨ ਕਰਦੇ ਹਾਂ, ਕਿਸੇ ਦਾ ਜਾਣ ਨੂੰ ਜੀ ਨਹੀਂ ਕਰਦਾ।
ਹਾਂਜੀ।
ਪਰ ਜਦੋਂ ਇਹੋ ਜਿਹੀ ਘਟਨਾ ਹੁੰਦੀ ਹੈ, ਉਦੋਂ ਮਜਬੂਰੀ ਹੋ ਜਾਂਦੀ, ਮਜਬੂਰੀ।
ਠੀਕ ਹੈ ਜੀ।
ਇਹ ਆਪਦੀ ਮਜਬੂਰੀ, ਕਿਉਂ ਗਰੀਬ ਘਰ ਸੀ।
ਹਾਂਜੀ।
ਤੇ ਇੱਥੇ ਆਣ ਕੇ ਜਦੋਂ ਉਹਨੇ ਇਹ ਵਾਤਾਵਰਨ ਵੇਖਿਆ ਤੇ ਅਜੇ ਕੋਈ ਗੱਲ ਨਿਬੜ ਨਹੀਂ ਡਈ।
ਹਾਂਜੀ।
ਤੇ ਦੁਖੀ ਹਿਰਦੇ ਦੇ ਨਾਲ ਵੀ ਉਹਨੇ ਆਪਦੇ ਮਨ ਦੇ ਵਿੱਚ ਉਹਦੇ ਆਏ ਕੋਈ ਵਿਚਾਰ ਆਈ ਅਤੇ ਉਹਨੇ ਆਤਮ ਹੱਤਿਆ ਕਰ ਲਈ ਹੈ। ਇਸ ਖੇਡ ਦੀ ਸਾਰੀ ਜਿਹੜੀ ਜ਼ਿੰਮੇਵਾਰੀ ਹੈ ਸਰਕਾਰ ਦੀ ਹੈ।
ਠੀਕ ਹੈ ਜੀ।
ਜੋ ਵੀ ਕੰਮ ਸਰਕਾਰ ਨੇ, ਕਿ ਉਹਦੀ ਲੜਕੀ ਵਿਆਹੁਣ ਵਾਲੀ ਆ, ਬੱਚੇ ਦੋ ਆ ਤੇ ਲੜਕੀ ਅਜੇ ਵਿਆਹੁਣ ਵਾਲੀ ਆ, ਤੇ ਕੋਈ ਐਡਾ ਜ਼ਿਆਦਾ ਰੁਜ਼ਗਾਰ ਨਹੀਂ ਗਾ ਜ਼ਿਆਦਾ। ਤੇ ਇਸ ਕਰਕੇ ਮਜਬੂਰੀ ਉਹਨੂੰ, ਉਹਦੇ ਮਨ ਦੇ ਵਿੱਚ ਇਹੋ ਜਿਹੀ ਵਿਚਾਰ ਆਈ ਆ ਤੇ ਉਹ ਆਤਮ ਹੱਤਿਆ ਉਹਨੇ ਕਰ ਲਈ ਆ। ਇਸ ਖੇਡ ਦੀ ਸਾਰੀ ਜਿਹੜੀ ਜ਼ਿੰਮੇਵਾਰੀ ਉਹ ਸਰਕਾਰ ਦੀ ਆ ਤੇ ਸਰਕਾਰ ਨੂੰ ਚਾਹੀਦਾ ਵੀ ਉਹਦਾ ਕੁਛ ਨਾ ਕੁਛ ਵੀ ਜਿਸ ਤਰ੍ਹਾਂ ਮਸਲਾ ਸੰਗਤਾਂ ਦੀ, ਉਸ ਤਰ੍ਹਾਂ ਮਸਲਾ ਹੱਲ ਕਰੇ, ਉਹਦਾ ਪਰਿਵਾਰ ਜਿਹੜਾ ਉਹ ਸੁੱਖ ਦੇ ਦਿਨ ਕੱਟ ਸਕੇ। ਸਾਡੀ ਤਾਂ ਇਹੋ ਬੇਨਤੀ ਆ। ਤੇ ਗਾਂਹ ਵਾ ਇਸ ਲਈ ਤਾਂ ਵਿਚਾਰ ਇਹ ਆ ਵੀ ਚਲੋ ਮੋਦੀ ਤੇ ਇੱਕ ਹੋਇਆ ਨਾ, ਤੇ ਜਿਹੜੀ ਜੁੰਡਲੀ ਨਾਲ ਆ, ਉਹਨਾਂ ਦੇ ਵਿੱਚ ਕੋਈ ਬੰਦਾ ਵੀ ਨਹੀਂ ਸਲਾਹ ਦੇ ਸਕਦਾ ਵੀ ਜਿਹੜੇ ਬਜ਼ੁਰਗ ਬੈਠੇ ਨੇ, ਮੱਛਰ ਲੜਨ ਡਿਆ ਹੁਣ, ਤੇ ਦੁਖੀ ਬੈਠੇ ਨੇ, ਭੋਂ ਤੇ ਸੌਂਦੇ ਆ ਜਾਂ ਕਿਤੇ ਕਿਸ ਤਰ੍ਹਾਂ ਵੀ, ਤੇ ਕਿਸੇ ਨੂੰ ਤਰਸ ਨਹੀਂ ਆ ਰਿਹਾ ਵੀ ਸਾਡੇ ਬਜ਼ੁਰਗ ਜਿਹੜੇ ਕੀ ਕਰਨ ਡਏ ਨੇ। ਸਾਰੀ ਉਮਰ ਜਿਨ੍ਹਾਂ ਨੇ ਕਮਾਈ ਕੀਤੀ ਆ, ਸਰਕਾਰ ਨੂੰ ਕਮਾਈ ਕਰ ਕਰਕੇ ਗੱਫੇ ਦੁਨੀਆ ਨੂੰ ਛਕਾਉਂਦੇ ਆ, ਤੇ ਅੱਜ ਉਹ ਜਿਹੜੇ ਉਹ ਮੱਛਰ 'ਚ, ਗਰਮੀ 'ਚ, ਪਿੱਛੇ ਗਰਮੀ ਦੇ ਦਿਨ ਲੰਘੇ ਆ, ਉਹ ਵੀ ਵੱਡੇ ਔਖੇ, ਤੇ ਹੁਣ ਮੱਛਰ ਲੜਨ ਡਿਆ ਤੇ ਇੱਥੇ ਬਜ਼ੁਰਗ ਜਿਹੜੇ ਸਾਰੇ ਬੈਠੇ ਆ, ਇਹ ਕੋਈ ਸ਼ਰਮ ਨਹੀਂ ਕਿਸੇ ਨੂੰ ਆਉਣ ਡਈ, ਕਿਸੇ ਵਜ਼ੀਰ ਨੂੰ, ਕਿਸੇ ਲੀਡਰ ਨੂੰ, ਕਿਸੇ ਨੂੰ ਵੀ ਇਹ ਕੀ ਬਣ ਡਿਆ। ਜ਼ਿੰਮੇਵਾਰ ਤਾਂ ਸਾਰੀ ਸਰਕਾਰ ਹੈ ਨਾ। ਪਹਿਲੋਂ ਰਾਜੇ ਹੁੰਦੇ ਸੀ ਤੇ ਉਹ ਆਪਦਾ ਭੇਸ ਵਟਾ ਕੇ ਤੇ ਭਾਖਿਆ ਲੈਂਦੇ ਹੁੰਦੇ ਸੀ ਕਿ ਸਾਡੀ ਰਾਜ ਦੇ ਵਿੱਚ ਕੀ ਹੱਤਿਆ, ਕਿਸ ਤਰ੍ਹਾਂ ਵਰਤਾਰਾ, ਕੀ ਕੋਈ ਬੋਲਦਾ, ਉਹਨਾਂ ਨੂੰ ਲੋਕ ਵਡਿਆਈ ਦਿੰਦੇ ਸੀ। ਉਹਨਾਂ ਦਾ ਅੱਜ ਤੱਕ ਵੀ ਉਹਨਾਂ ਰਾਜਿਆਂ ਦਾ ਲੋਕ ਨਾਂ ਲੈਂਦੇ ਆ। ਇਹਨਾਂ ਦਾ ਬੇੜਾ ਗਰਕ, ਇਹਨਾਂ ਕਰ ਹੀ ਕੀ ਦਿੱਤਾ? ਜੇ ਉੱਥੇ ਸਿੰਘੂ ਦੇ ਸਾਲ ਕੱਟਿਆ ਤੇ ਉਹ ਵੀ ਦੁਖੀ ਹੋ ਕੇ ਉੱਥੇ ਅਸੀਂ ਸਾਲ ਕੱਟਿਆ। ਆਹ ਜਿਹੜੀ ਉਦੋਂ ਵੀ ਗੱਲ ਗਾਂਹ ਵੱਧ ਗਈ ਆ।
ਤੇ ਜਿਹੜੇ ਹੁਣ ਇੱਥੇ ਚਾਲਾਂ ਮਾਰੀ ਜਾਂਦੇ, ਉਹਨਾਂ ਦੇ ਪਰਿਵਾਰਾਂ ਦਾ ਹਾਲ ਕੀ ਆ ਤੇ ਉਹਨਾਂ ਦਾ ਹਾਲ ਤਾਂ ਜੋੜ ਬਣ ਗਿਆ। ਇਸ ਕਰਕੇ ਇਹ ਸਰਕਾਰਾਂ ਨੂੰ ਚਾਹੀਦਾ ਕਿ ਇਹ ਫੈਸਲਾ ਕਰੇ, ਜੋ ਵੀ ਹੱਕ ਬਣਦਾ ਉਹ ਗੁਰਮੀਤ ਸਿੰਘ ਦੇ ਪਰਿਵਾਰ ਨੂੰ ਦੇਵੇ ਤੇ ਫੇਰ ਹੀ ਗੱਲ ਆ, ਤੇ ਨਹੀਂ ਤੇ ਫਿਰ ਇੱਥੇ ਭਾਵੇਂ ਕਿੰਨਾ ਚਿਰ ਬੈਠੇ ਰਹੇ, ਉੱਠਣਾ ਤੇ ਹੈਗਾ ਹੀ ਨਹੀਂ ਅਸੀਂ।
ਠੀਕ ਹੈ ਜੀ।
ਇਹਦੇ ਨਾਲੋਂ ਸਾਨੂੰ ਦੂਜੇ ਵੀ ਮਰ ਜਾਣੇ ਚੰਗਾ ਅਸੀਂ, ਤੇ ਜੇ ਉੱਠ ਕੇ ਅਸੀਂ ਇਸ ਤਰ੍ਹਾਂ ਘਰ ਜਾਈਏ ਤੇ ਇਹਦੇ ਨਾਲੋਂ ਸਾਨੂੰ ਮੌਤ ਚੰਗੀ ਹੈ।
ਮੌਤ ਚੰਗੀ ਆ ਜੀ।
ਜੋ ਉੱਥੋਂ ਲੈ ਕੇ ਤੇ ਕੋਈ ਜਾਵਾਂਗੇ ਨਾ ਅਸੀਂ ਵੀ ਉੱਥੇ ਮਰ ਗਏ ਆ, ਤੇ ਜੇ ਘਰ ਜਾ ਕੇ ਮਰਾਂਗੇ ਤੇ ਫੇਰ ਵੀ ਮਰਨਾ ਹੀ ਆ। ਪਰ ਅਸੀਂ ਸਰਕਾਰ ਦੇ ਸਿਰ ਚੜ੍ਹ ਕੇ ਦੂਜੇ ਵੀ ਮਰਨ ਨੂੰ ਤਿਆਰ ਆ, ਜੇ ਇਹਨਾਂ ਕੋਈ ਸਾਡਾ ਫੈਸਲਾ ਨਾ ਸੁਣਿਆ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।